Hello guys, welcome to my new vlog. ਤੇ ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਵਲੌਗ ਬੜਾ ਹੀ ਸਪੈਸ਼ਲ ਹੋਣ ਵਾਲਾ ਹੈ, ਕਿਉਂਕਿ ਅੱਜ ਦੇ ਵਲੌਗ ਦੇ ਵਿੱਚ ਸਾਡੇ ਮੁੰਨੇ ਦਾ ਜੈ ਦਾ ਬਰਥਡੇ ਆ ਤੇ ਜੈ ਦੇ ਬਰਥਡੇ ਨੂੰ ਮਨਾਉਣ ਵਾਸਤੇ ਜੈ ਦਾ ਵੱਡਾ ਭਰਾ ਗੁੱਗੂ ਵੀ ਪਹੁੰਚ ਚੁੱਕਾ ਹੈ ਤੇ ਗੁੱਗੂ ਨੇ ਵੀ ਪਾ ਲਈ ਹੈ ਟੋਪੀ ਤੇ ਤਿਆਰੀਆਂ ਕਰ ਲਈਆਂ ਨੇ। ਮੈਚ ਚੱਲੇਗਾ ਹੁਣ ਕੇਕ ਕੱਟਣ ਦਾ ਤੇ ਮੈਚ ਖੇਲਣਗੇ ਦੋਨੇ ਭਰਾ। ਦੋਨਾਂ ਭਰਾਵਾਂ ਨੇ ਟੋਪੀਆਂ ਪਾ ਕੇ ਬਹਿ ਗਿਆ ਤੇ ਹੁਣ ਆਪਾਂ ਜਿਹੜਾ ਆ ਇਹਨਾਂ ਨੂੰ ਲੈ ਕੇ ਚੱਲਦੇ।
ਭੈਣ ਵੀ ਬਣਾਏਗੀ।
ਤੇ ਇਹ ਦੇਖ ਲਓ, ਭੈਣ ਨੂੰ ਟੋਪੀ ਨਹੀਂ ਪਵਾਈ ਜਾਂਦੀ।
ਭੈਣ ਨੂੰ ਟੋਪੀ ਨਹੀਂ ਦਿੱਤੀ ਯਾਰ।
ਤੇ ਇਹ ਦੋਨੇ ਭਰਾ ਵੇਖੋ ਅਹ ਕਿੰਨੇ ਸੋਹਣੇ ਲੱਗਦੇ ਪਏ ਆ।
ਭੈਣ ਨੂੰ
ਹੈਲੋ ਜੈ, happy birthday, happy birthday to you.
ਭੈਣ ਨੂੰ ਟੋਪੀ Thank you. ਆਏ।
Very good. ਚਲੋ ਜੀ, ਤੇ ਇਹ ਆ ਜੀ ਜੈ ਦਾ ਕੇਕ ਤੇ ਕੇਕ ਤੁਸੀਂ ਦੇਖਦੇ ਪਏ ਹੋ, ਕੇਕ ਦੇ ਉੱਤੇ ਲਿਖੀ ਲਿਖਿਆ ਆ ਗੁੱਗੂ ਦਾ ਬਰੋ ਜੈ ਸ਼ਿਵ ਹੈਪੀ ਬਰਥਡੇ, ਹਨਾ?
ਇਹ ਸਾਰਾ ਮੈਂ ਪਾਣਾ ਜੇ। ਓ ਮਾਈ ਗॉड, ਬੱਚਾ
ਕੀ ਲਿਖਿਆ ਭਲਾ? ਗੁੱਗੂ ਦਾ ਬਰੋ ਜੈ ਸ਼ਿਵ, ਹਨਾ?
ਮੇਰੀ ਆਵਾਜ਼ ਨਾ ਘੱਟ ਦੀ ਚਾਚਾ ਵਿੱਚ।
ਇਦਾਂ ਹੀ ਹੈ ਨਾ? ਤੇ ਤੁਸੀਂ ਦੇਖਦੇ ਪਏ ਹੋ ਜੀ ਇਸ ਟਾਈਮ ਤੇ ਇੱਧਰ ਜੈ ਦੀ ਦਾਦੀ ਅੰਮਾ ਵੀ ਆ ਗਈ ਏ ਤੇ ਜੈ ਦੀ ਦਾਦੀ ਅੰਮਾ ਦੇ ਨਾਲ ਜੈ ਦੀ ਚਾਚੀ ਮੰਮਾ ਤੇ ਮੰਮਾ ਤੇ ਇੱਧਰ ਜੈ ਦੀ ਦੀਦੀ।
ਮੇਰੀ ਆਵਾਜ਼ ਤੇ ਰਹਿਣ ਦੀ। ਭੈਣ ਨੂੰ ਵੀ।
ਇਹ ਕੁੜੀ ਨੇ ਜੈ ਨੂੰ ਨਿੱਕੇ ਹੁੰਦੇ ਖਿਡਾਇਆ ਸੀ ਤੇ ਹੁਣ ਵੱਡਾ ਕਰਤਾ, ਆਹ, ਆਪ ਵੀ ਵੱਡੀ ਹੋ ਗਈ ਆ ਅੱਗੇ ਨਾਲੋਂ। ਤੇ ਇੱਧਰ ਸਭ ਤੋਂ ਵੱਡੀ, ਸਭ ਤੋਂ ਵੱਡੀ ਦੀਦੀ, ਇਹ ਸਾਡੀ ਸਦੈਣ ਕੁੜੀ ਹੈ, ਹਨਾ?
ਇਹ ਮੇਰੀ ਚਾਚੀ ਦਾ ਫੋਨ ਆ।
ਜੈ ਦੀ ਭੈਣ ਤੇ ਸਭ ਤੋਂ ਵੱਡੀ ਸਦੈਣ।
ਸਤਿ ਸ਼੍ਰੀ ਅਕਾਲ, ਮੇਰੇ ਕੋਲ ਮਹਿੰਦੀ ਲਵਾ ਲਿਆ ਕਰੋ।
ਮੇਰੇ ਕੋਲ ਮੈਂ ਲਵਾ ਲਿਆ ਕਰੋ। ਆਪਣੀ ਮਸ਼ਹੂਰੀ, ਆਪਣੀ ਮਸ਼ਹੂਰੀ ਵੇ ਮੁਫਤ ਜੀ।
ਮੈਂ ਮਹਿੰਦੀਆਂ ਬੜੀ ਲਾਉਂਦੀ, ਮਹਿੰਦੀਆਂ ਲਾ
ਤੇ ਇੱਧਰ ਇਸ ਟਾਈਮ ਸਾਡੇ ਦੋਨੇ ਸਾਹਿਬਜ਼ਾਦੇ ਜਿਹੜੇ ਆ ਉਹ ਬੈਠੇ ਹੋਏ ਆ ਤੇ ਹੁਣ ਅਸੀਂ ਕੱਟਾਂਗੇ ਕੇਕ ਤੇ ਮੈਂ ਕਵਾਂਗਾ ਵੀ ਦੋਨੇ ਮਾਵਾਂ ਜਿਹੜੀਆਂ ਲਾਗੇ ਜਾ ਕੇ ਬਹਿ ਜਾਣ।
ਮੈਂ ਇਹਨੂੰ ਖਟਾਇਆ, ਉਹਨੇ ਇਹਨੂੰ ਖਟਾਇਆ।
ਚਲੋ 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 ਚਲੋ।
ਚਾਚਾ, ਮੈਂ ਉਹਨੂੰ ਖਟਾਇਆ, ਉਹਨੇ ਇਹਨੂੰ ਖਟਾਇਆ।
ਜੈ ਨੂੰ ਝੋਲੀ ਚ ਬਹਾਲ ਲਾਂ ਤੂੰ, ਜਾਂ ਮੋਨਿਕਾ ਨੂੰ ਕਿਹਾ ਤੂੰ ਬਹਾਲ ਲਾ, ਜਿਹੜੇ ਕੋਲ ਬੈਠਾ ਜਾਂਦਾ ਸੌਖਾ।
ਸਗੋਂ ਰਹਿਣ ਦੋ ਇਹਨਾਂ ਨੂੰ ਏਦਾਂ ਹੀ।
ਏਦਾਂ ਹੀ।
ਹੋਰ।
ਚਲੋ ਜੀ, ਤੇ ਇਹਨਾਂ ਨੇ ਤਿਆਰੀ ਕਰ ਲਈ ਏ ਤੇ ਹੁਣ ਆਪਾਂ ਇਹਨਾਂ ਨੂੰ ਪਹਿਲਾਂ ਫਿਲਹਾਲ ਕਰ ਦੇ ਦਿੰਨੇ ਆ।
ਉਹ ਚਲਾਈ ਨਹੀਂ।
ਆ ਆ ਮੈਂ ਕਰਨ ਲੱਗਾ ਤੇ ਆਪਾਂ ਪਹਿਲਾਂ ਜਿਹੜਾ ਆ ਮੋਮਬੱਤੀ। ਤੇ ਲਓ ਜੀ ਦੋਸਤੋ, ਹੁਣ ਆਪਾਂ ਪਹਿਲਾਂ ਜਿਹੜਾ ਆ ਤਿਆਰੀ ਕਰ ਲਈਏ ਤੇ ਤਿਆਰੀ ਦੇ ਵਿੱਚ ਹੁਣ ਪਹਿਲਾਂ ਆਪਾਂ ਇੱਕ ਜਗਾਵਾਂਗੇ।
ਬੱਤੀ ਜਗਾਵਾਂਗੇ, ਲੋ ਹੋ ਜਾਏਗੀ ਜਾਨਕੀ,
ਉਹ ਜਗਿਆ ਨਹੀਂ, ਹਾ ਹਾ। ਤੇ
ਫਿਰ ਬੇਇੱਜ਼ਤੀ ਹੋ ਗਈ।
ਹਾ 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 ਹਾ।
ਚਲੋ ਗਾਇਸ, ਚੱਲ ਗਿਆ ਮੋਮਬੱਤਾ।
ਕੇਕ ਨਾਲ ਫੂਕ। ਤੇ ਐ ਟਾਈਮ ਚਲੋ ਜੈ ਇਹਨੂੰ ਫੂਕ ਮਾਰੋ।
Happy birthday.
ਚਲੋ ਦੋਨੇ ਭਰਾ ਮਾਰੋ, ਦੋਨੇ ਦੋਨੇ ਦੋਨੇ।
ਐਡਵਾਂਸ ਹੀ ਹੋ ਗਿਆ।
ਓਏ ਤਾਲੀਆਂ, happy Birthday to
Happy birthday.
ਚਲੋ ਹੁਣ ਕੱਟੋ ਕੇ ਜਾਂ ਕੱਟੋ।
you. ਤੇ ਹੁਣ ਹੁਣ ਕੇਕ ਕੱਟਿਆ ਜਾਏਗਾ।
Happy birthday
Happy
Birthday to you,
to you ਜੈ।
happy birthday
happy birthday to you, happy birthday to you.
ਜੈ ਮਾਤਾ ਦੀ। ਅੱਜ ਕੰਜਕਾਂ ਚਾਚਾ, ਜੈ ਮਾਤਾ ਦੀ। ਅੱਜ ਕੰਜਕਾਂ ਹੀ।
ਅੱਜ ਗਾਇਸ ਮੈਨੂੰ ਵੀ
ਓ ਚਲੋ ਚਲੋ ਚਲ, ਦੋਨਾਂ ਨੂੰ ਲਵਾ ਦਿਓ ਹੁਣ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਚਲੋ ਜੀ, ਖਾਓ ਜੀ, ਖਾਓ ਜੀ।
ਖਾਓ ਖਾਓ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। Happy birthday to you, happy birthday to you.
ਥੋੜਾ ਸਾ ਇਸਕੇ face में लगा दे। ਚਾਚੇ ਨੇ ਆਪਣੇ
ਤੇ ਇਸ ਟਾਈਮ ਜਿਹੜਾ ਆ ਜੀ ਕੇਕ ਜਿਹੜਾ ਆ ਜੈ ਨੇ ਕੱਟ ਦਿੱਤਾ ਆ ਕਿੰਨੇ ਸੋਹਣੇ ਤਰੀਕੇ ਦੇ ਨਾਲ। ਤੇ ਹੁਣ ਜਿਹੜਾ ਆ ਜੈ ਤੇ ਗੁੱਗੂ ਨੂੰ ਕੇਕ ਖਵਾ ਦਿੱਤਾ। ਤਾੜੀਆਂ, ਕਲੈਪਿੰਗ ਹੋ ਗਈ, ਕਲੈਪਿੰਗ।
ਤਾੜੀਆਂ ਜ਼ੋਰ ਸੇ ਮਾਰਿਓ।
ਬਹੁਤ ਵਧੀਆ ਜੀ। ਇਸ ਟਾਈਮ ਜਿਹੜਾ ਆ ਉਹ ਕੇਕ ਜਿਹੜਾ ਆ ਕੱਟ ਦਿੱਤਾ ਗਿਆ ਆ ਤੇ ਤੁਸੀਂ ਦੇਖਦੇ ਪਏ ਹੋ ਵੀ ਜੈ ਸਾਡਾ ਜਿਹੜਾ ਆ ਚਾਰ ਸਾਲ ਦਾ
ਪਰਫਾਰਮੈਂਸ ਦਿੱਤੀ ਜਾ ਰਹੀ।
ਮੰਮੀ ਨੂੰ ਵੀ ਦੇਣਾ, ਮੰਮੀ ਖਾ ਲੂ।
ਹੋ ਗਿਆ ਆ ਤੇ ਤੁਸੀਂ ਦੇਖਦੇ ਪਏ ਹੋ।
ਹਾਂ, ਮੰਮੀ ਲੈ ਪਾ ਦੇ ਮੂੰਹ ਜੈ ਦੇ ਮੂੰਹ 'ਚ ਪਾ ਦੇ।
ਤੇ ਹੁਣ ਸਾਰਿਆਂ ਨੂੰ ਜਿਹੜਾ ਆ ਉਹ ਕੇਕ ਕੱਟ ਕੱਟ ਖਵਾਈ ਜਾਓ।
ਜੈ ਤੈਨੂੰ ਘੱਟ ਮੇਕਅਪ ਕਰਦਾ ਈ ਤੇਰਾ। ਓਏ,
ਹਾਈ ਕਰ ਦਿਲ ਲਪੇਟਤੀ ਉਹ। ਹੁਣ ਚਮਚਾ ਲਿਆਓ, ਝੂਠਾ ਨਾ ਕਰਿਓ ਸਾਰਿਆਂ ਨੂੰ।
ਉਹ ਵੀ ਚੈੱਕ ਮਾਰੋ ਸਾਰੀ।
ਤੇ ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਜਿਹੜਾ ਆ ਕੇਕ ਕੱਟਿਆ
ਤੁਸੀਂ ਵੀ ਚਾਰ ਸਾਲ
ਮੈਂ ਲਿਆਵਾਂ, ਇਹ ਵੀ ਖਿਲਾ ਦੇ ਫਿਰ।
ਗਿਆ ਆ ਤੇ ਇਸ ਟਾਈਮ ਜਿਹੜਾ ਆ ਉਹ ਜਿਹੜਾ ਆ ਕੇਕ ਕੱਟਿਆ ਗਿਆ ਆ।
ਐਸੀ ਮੈਂ ਲਿਆਉਣੀ ਆ।
ਇਹ ਵੀ ਖਿਲਾ ਦੇ।
ਤੇ ਲਓ ਜੀ, ਹੁਣ ਸਾਡੀ ਵੀ ਵਾਰੀ ਆ ਗਈ ਏ ਜੈ ਨੂੰ ਤੇ ਗੁੱਗੂ ਨੂੰ ਹੁਣ ਕੇਕ ਖਵਾਉਣ
ਜੈ ਦੇ ਪਾਪੇ ਦੀ।
ਆਹ ਤੇ ਨਾਲ ਖਿਲਾ
ਦੀ।
ਡੀਪੀ ਸੀ ਵੀ ਆ ਗਈ।
ਦਿਓ ਨਾ, ਫਿਰ ਇਹ ਵੀ ਖਿਲਾ ਦੇਣਗੇ ਆ।
ਜੈ ਦੀ ਵੀ ਆ ਗਈ ਏ ਵਾਰੀ ਹੁਣ ਦੋਨਾਂ ਭਰਾਵਾਂ ਦੀ।
ਜ਼ਿਆਦਾ ਨਾ ਮੂੰਹ ਲਬੇੜਿਓ।
ਕੁਚੂ ਆਈ
ਕੁਚੂ ਕੁਚੂ।
ਜਾਓ, ਤੁਸੀਂ ਖਿਲਾ ਦੋ।
ਸ਼ਾਬਾਸ਼।
ਚਲੋ ਉੱਠ।
ਜਾ ਨੀ ਜਾ, ਖਿਲਾ ਦੇ ਇਹਨੂੰ।
ਓਏ ਆ ਆ ਆ
ਕੈਮਰੇ ਸਾਹਮਣੇ ਆ ਦੀਦੀ।
ਨੋਜੀ ਵੀ ਦੇਤੀ।
मुझे मत लगाना।
ਤੇਰੇ ਕਿਉਂ ਨਹੀਂ ਲਗਾਣਾ? ਤੂੰ तो उसका बड़ा भाई है। ਅਰੇ ਤੇਰੇ ਜ਼ਿਆਦਾ ਲਗਾਣਾ ਹੈ। ਹਲੋ ਜੀ, ਤੇ ਸਾਰੇ ਜਣੇ ਜਿਹੜੇ ਆ ਹੁਣ ਕੇਕ ਖਵਾਉਂਦੇ ਪਏ ਆ ਬੱਚਿਆਂ ਨੂੰ।
मुझे बन गई।
ਓਯੂ
ਸਾਰਾ ਹੀ ਮਾਰ ਦੇ।
ਓਏ, ਮੂੰਹ 'ਤੇ ਗਿਰਦਾ, ਏਡੀ ਛੇਤੀ ਮੂੰਹ ਹਟਦਾ ਈ। ਓ
ਆ ਜਾ।
ਚਲੋ ਚਲੋ ਜੀ, ਚਲੋ ਜੀ, ਚਲੋ ਜੀ।
ਓ ਗੁੱਗੂ, ਗੁੱਗੂ, ਤੂੰ ਆਪਣਾ ਗਿਫਟ ਤੇ ਦਿੱਤਾ ਨੀ ਇਹਨੂੰ।
ਓ ਓ ਭਾ ਨੇ ਗਿਫਟ ਵੀ ਲਿਆਂਦਾ ਈ।
ਦੇ ਇਹਨੂੰ, ਦੇ ਜਾਣ ਦੇ।
ਦੇ ਗੱਡੀ ਮੰਗਣ।
ਓ ਸ਼ਾਬਾਸ਼, ਭਾ ਨੂੰ ਗਿਫਟ ਵੀ ਦੇਤਾ ਈ ਗੁੱਗੂ ਭਾ
ਮੈਂ
Thank you ਕਹਿ,
ਨੇ।
ਨਹੀਂ, ਮੈਂ ਵੀ ਕੇਕ ਖਵਾਉਣਾ ਚਾਹਾਂ।
thank you.
ਭਾ ਨੇ ਗਿਫਟ ਦਿੱਤਾ ਤੇ ਭਾ ਨੂੰ thank you ਕਰਦੇ।
Thank you.
Okay.
Welcome.
ਕੱਲ ਵੀ ਗੱਡੀ ਮੰਗਣ ਡਿਆ
ਤੇ
ਜਾ ਲੈ।
ਸੀ ਉੱਥੇ।
ਗੁੱਗੂ ਆਲਾ, ਮੰਮਾ ਨੂੰ ਵੀ ਖਵਾ ਦੇ ਹੁਣ।
ਚੀਜ਼ੀ ਖਾ ਲਈ।
ਮੰਮਾ ਨੂੰ ਵੀ। ਚਲੋ ਜੀ, ਪਹਿਲਾਂ ਵੱਡੀ ਮੰਮਾ ਦੀ ਵਾਰੀ।
ਨੀ ਪਰਾਂ ਤੇ ਹੋ ਜਾ।
ਕਿਉਂ?
ਚਲੋ ਹੁਣ ਮੰਮਾ ਨੂੰ ਵੀ ਖਵਾ ਦੇ, ਮੰਮਾ ਨੂੰ ਵੀ।
ਚਮਚ ਜੂਠਾ ਹੋ ਗਿਆ।
ਮੰਮਾ ਨੂੰ ਕੁਝ ਨਹੀਂ ਹੁੰਦਾ, ਆਪਣੇ ਜੀਆਂ ਦੀ ਨਹੀਂ ਕੋਈ ਗੱਲ।
ਪਿਆਰ ਵਾਧਾ ਵਾ। ਜਾ ਦੇ ਗਿਫਟ, ਵੱਡਾ ਵੱਡਾ ਗਿਫਟ ਲੈ ਲਾ।
ਉਹ ਤਾਂ ਉਹ ਲੈ, ਤੇ ਦਾਦੀ ਨੂੰ ਵੀ ਖਵਾ ਦੀ
ਜਾ ਦੇ।
ਬਾਪੂ ਕੇਕ ਉਧਰੋਂ ਝੂਠਾ ਵੇ।
ਕੇਕ। ਕਿਉਂ ਝੂਠਾ ਹੋ ਗਿਆ ਵੀ? ਚਮਚਾ ਹੋਰ ਲਿਆਵਾਂ?
ਬਸ ਅ, ਲਿਆਈ ਜਾਓ।
ਖਾ ਮਾ ਸਾਰਾ।
ਆ ਲੈ, ਆ ਚਮਚਾ ਲਾ ਕੇ ਰੱਖ।
ਉਦੋਂ ਖਾਦਾ ਸੀ।
ਨਹੀਂ, ਸਬਰ ਕਰ ਭੈਣੇ।
ਬਸ ਬਸ ਬਸ।
एक एक चमचा में।
ਜੈ, ਇਹ ਗੱਡੀ ਕਿੰਨੇ ਦਿੱਤੀ ਹੈ? ਕੌਣ ਹੈ ਇਹ? ਭਾ ਨੇ ਦਿੱਤੀ ਹੈ ਤੇ ਭਾ ਨੂੰ thank you ਤੇ ਕਹਿ ਦੇ।
Thank you.
Okay, ਤੇ ਦਾਦੀ ਨੂੰ ਵੀ thank you ਕਹਿ ਦੋ।
Thank you.
ਦਾਦੀ ਨੂੰ ਬੁੱਗਾ ਕਰਕੇ ਕਹਿ, ਦਾਦੀ thank you.
Same same.
ਓਈ ਦੋ ਗੱਡੀਆਂ ਗਿਆ। ਗੁੱਗੂ ਠੀਕ ਹੈ, ਹੁਣ ਭਾ ਭਾ ਜੱਫੀ ਤੇ ਪਾ ਲਓ ਯਾਰ।
ਪਾਲਾ ਪਾਲਾ ਜੱਫੀ।
ਕਹਿੰਦਾ ਨਹੀਂ ਹੋ ਸਕਦਾ, ਜੱਫੀ ਪਾਓ ਦੋਨੇ ਭਾ ਭਾ।
ਦੋਨੇ ਭਰਾ ਪਾਣ ਤੇ ਦੋਨੇ
ਹੈਪੀ ਬਰਥਡੇ ਕਰਕੇ, ਹੈਪੀ ਗੁੱਗੂ ਹੈਪੀ ਬਰਥਡੇ ਤੇ ਕਰਦੇ। Happy happy birthday to you.
ਪਾ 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 ਇਹ ਬੜਾ ਚੜਦਾ।
ਚਲੋ ਜੀ, ਇਸ ਟਾਈਮ ਅਸੀਂ ਵਿਹਲੇ ਹੋ ਗਏ ਹਾਂ ਜੀ ਤੇ ਕੇਕ ਕੱਟਿਆ ਗਿਆ ਤੇ ਹੁਣ ਆਪਾਂ ਸਾਰਿਆਂ ਨੂੰ ਕੇਕ ਵੰਡਾਂਗੇ ਆਪਣੇ ਬੱਚਿਆਂ ਦੇ ਵਿੱਚ।
ਜਾਓ ਵੀ ਦੰਦੀ ਵਾਲਾ, ਜਾਓ ਦਾਦੀ ਵਾਲਾ ਤੇ ਗਿਆ।
ਤੇ ਚਲੋ ਚੱਕੋ ਜੀ। ਚਲੋ ਜੀ ਦੋਸਤੋ, ਅੱਜ ਦਾ ਜਿਹੜਾ ਆ ਉਹ ਬਰਥਡੇ ਦਾ ਵਲੌਗ ਜਿਹੜਾ ਆ ਆਪਾਂ ਅ, ਪੂਰਾ ਕਰ ਲਿਆ ਆ ਤੇ ਕਿਉਂਕਿ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਉਹ ਛੋਟਾ ਜਿਹਾ ਸੀ, ਆਪਾਂ ਜ਼ਿਆਦਾ ਤਾਮਝਾਮ ਨਹੀਂ ਕੀਤਾ। ਤਾਮਝਾਮ ਕਰਾਂਗੇ ਜਦੋਂ ਜੈ ਪੰਜ ਸਾਲ ਦਾ ਹੋ ਜਾਏਗਾ, ਫੇਰ ਕੋਈ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਬਸ ਆਪਣੀ ਫੈਮਿਲੀ ਦੇ ਨਾਲ ਹੀ ਛੋਟਾ ਜਿਹਾ ਇੰਜੋਏ ਕਰਨ ਦੇ ਲਈ ਜਿਹੜਾ ਆ ਅ, ਬੱਚਿਆਂ ਦੇ ਵਿੱਚ ਅਸੀਂ ਕਰਦੇ ਪਏ ਸੀ ਤੇ ਇੰਜੋਏ ਕਰ ਲਿਆ ਆ। ਤੁਹਾਨੂੰ ਸਾਡੇ ਜੈ ਦਾ ਬਰਥਡੇ ਕਿਵੇਂ ਲੱਗਾ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵਿਸ਼ੇਸ ਜ਼ਰੂਰ ਦਿਓ ਕਮੈਂਟ ਦੇ ਵਿੱਚ। Thank you very much. ਬਣੇ ਰਹੋ ਇਸੇ ਤਰ੍ਹਾਂ ਵਲੌਗ ਚੈਨਲ ਦੇ ਉੱਤੇ ਤਾਂ ਕਿ ਹਰ ਅ, ਵਾਰ ਜਿਹੜਾ ਆ ਸਾਡੇ ਵਲੌਗ ਤੁਹਾਡੇ ਤੱਕ ਪਹੁੰਚਦੇ ਰਹਿਣ। ਧੰਨਵਾਦ, ਮਿਲਦੇ ਕਿਸੇ ਅਗਲੇ ਪ੍ਰੋਗਰਾਮ 'ਚ।